ਨੂੰ ਲੈ ਅੱਜ ਦੀ ਵੱਡੀ ਖਬਰ। ਅਮਰੀਕੀ ਟੈਰਿਫ ਦੇ ਝਟਕੇ ਨਾਲ ਡਾਲਰ ਅੱਗੇ ਡਿੱਗਿਆ ਰੁਪਇਆ, ਹੁਣ ਆਰਬੀਆਈ ਦੇ ਫੈਸਲੇ ਤੇ ਟਿਕੀਆਂ ਨਜ਼ਰਾਂ। ਅਮਰੀਕੀ ਟੈਰਿਫ ਕਰਕੇ ਪੂਰੀ ਦੁਨੀਆ ਦੀ ਅਰਥ ਵਿਵਸਥਾ ਹਿੱਲੀ ਗਈ ਹੈ ਅਤੇ ਟਰੰਪ ਦੇ ਵੱਲੋਂ ਲਾਏ ਟੈਰਿਫ ਨੂੰ ਲੈ ਕੇ ਵੱਧ ਰਹੀਆਂ ਚਿੰਤਾਵਾਂ ਅਤੇ ਭਾਰਤ ਬਾਜ਼ਾਰ 'ਚੋਂ ਵਿਦੇਸ਼ ਨਿਵੇਸ਼ ਲਗਾਤਾਰ ਨਿਕਾਸੀ ਕਾਰਨ ਸੋਮਵਾਰ ਨੂੰ ਭਾਰਤ ਰੁਪਇਆ ਅਮਰੀਕੀ ਡਾਲਰ ਦੇ ਮੁਕਾਬਲੇ ਕਮਜ਼ੋਰ ਹੋ ਗਿਆ ਹੈ। ਹਫ਼ਤੇ ਦੇ ਪਹਿਲੇ ਦਿਨ ਸ਼ੁਰੂਆਤੀ ਕਾਰੋਬਾਰ ਦੌਰਾਨ ਰੁਪਇਆ ਗਿਆਰਾਂ ਪੈਸੇ ਡਿੱਗ ਕੇ ਰਿਹਾ ਹੈ ਅਤੇ ਇਸ ਦੇ ਨਾਲ ਹੀ ਸਤਾਹਠ ਰੁਪਏ ਉਨੱਤੀ ਪੈਸੇ ਪ੍ਰਤੀ ਡਾਲਰ ਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਵਿਦੇਸ਼ ਮੁਦਰਾ ਵਪਾਰੀ ਅਨੁਸਾਰ ਹਾਲਾਂਕਿ ਅਮਰੀਕੀ ਡਾਲਰ ਦੀ ਕਮਜ਼ੋਰੀ ਅਤੇ ਕੱਚੇ ਤੇਲ ਦੀਆਂ ਕੀਮਤਾਂ ਆਈਆਂ ਨਜ਼ਰ ਨੇ ਅਤੇ ਰੁਪਏ ਨੂੰ ਥੋੜ੍ਹਾ ਬਹੁਤ ਸਹਾਰਾ ਦਿੱਤਾ, ਪਰ ਫਿਰ ਵੀ ਇੰਟਰਨੈਟ ਇੰਟਰਬੈਂਕ ਇੰਟਰਬੈਂਕ ਵਿਦੇਸ਼ੀ ਮੁਦਰਾ ਬਾਜ਼ਾਰ ਵਿੱਚ ਰੁਪਇਆ ਸਤਾਸੀ ਪੁਆਇੰਟ ਇੱਕੀ ਤੇ ਖੁੱਲ੍ਹਿਆ, ਜੋ ਕਿ ਪਿਛਲੇ ਦਿਨ ਤੋਂ ਬੰਦ ਭਾਅ ਨਾਲੋਂ ਗਿਆਰਾਂ ਪੈਸੇ ਘੱਟ ਸੀ। ਰੁਪਇਆ 'ਚ ਆਈ ਗਿਰਾਵਟ ਦੇ ਮੁੱਖ ਕਾਰਨ ਅਮਰੀਕੀ ਟੈਰਿਫ ਨੂੰ ਲੈ ਕੇ ਅਨਿਸ਼ਚਿਤਤਾ, ਅਮਰੀਕਾ ਵੱਲੋਂ ਆਯਾਤ ਸ਼ੁਲਕ ਵਧਾਉਣ ਦੀ ਘੋਸ਼ਣਾ ਕਾਰਨ ਗਲੋਬਲ ਨਿਵੇਸ਼ਕਾਂ ਦੀ ਭਾਵਨਾ ਪ੍ਰਭਾਵਿਤ ਹੋਈ ਅਤੇ ਜਿਸ ਨਾਲ ਇਸ ਬਾਜ਼ਾਰ ਵਿੱਚ ਮੁਦਰਾਵਾਂ ਦਾ ਦਬਾਅ ਡਿੱਗਣ ਲੱਗਾ ਹੈ। ਧੰਨਵਾਦ।